ਹਾਂਜੀ ਦੋਸਤੋ, ਕੀ ਹਾਲ ਚਾਲ ਆ? ਉਮੀਦ ਕਰਦਾ ਸਾਰੇ ਠੀਕ ਹੋਵੋਗੇ ਤੇ ਆਪਾਂ ਵੀ ਘੈਂਟ ਹੀ ਆ। ਤੇ ਅੱਜ ਦੀ ਸ਼ੁਰੂਆਤ ਹੋਣ ਲੱਗੀ ਆ ਜੀ ਇੱਥੋਂ। ਸੱਚਿਆ ਪਾਤਸ਼ਾਹ ਤੇਰਾ ਯਾਰ। ਅੱਜ ਦੀ ਸ਼ੁਰੂਆਤ ਹੋਣ ਲੱਗੀ ਆ ਵਲੌਗ ਦੀ ਘਰ ਤੋਂ ਤੇ ਆ ਆਪਣਾ ਉਨਾਹਠ ਗਿਆਰਾਂ ਖੜਾ ਇੱਧਰ। ਦਾ ਵਲੌਗ ਬਣਾਇਆ ਸਮਰੀਤ ਨੇ ਹੈ। ਸਿੱਧਾ ਪਾ ਗਏ ਆ ਜੀ ਟਰੈਕਟਰ ਲੈ ਕੇ ਖੇਤ ਤੇ ਪਨੀਰੀ ਵੀ ਕਹਿੰਦੀ ਐਟ ਸੈਟ ਕੱਢ ਲਾ ਵਿੱਚੋਂ, ਝੋਨਾ ਤੇਰਾ ਵਧੀਆ ਹੋਊਗਾ ਕਿ ਨਹੀਂ ਬਾਈ?
ਹਾਂ ਹਾਂ ਹਾਂ, ਵਧੀਆ ਵਧੀਆ।
ਸਿਰਾ ਆਊਗਾ। ਤੇ ਬਾਈ ਲੱਗਾ ਹੋਇਆ ਐਟ ਸੈਟ। ਇਹ ਨਾ ਐਤਕੀ ਦਵਾ ਪਾਉਣੀ ਭੁੱਲ ਗਏ, ਚਲੋ ਇਹ ਤਾਂ ਸਾਡਾ ਘੰਟੇ ਦਾ ਕੰਮ ਆ।
ਹਾਂ ਹਾਂ।
ਤੇ ਪਨੀਰੀ ਬਾਕੀ ਸਾਰੀ ਘੈਂਟ ਖੜੀ ਆਪਣੀ ਤੇ ਵਾਹੁਣੇ ਆ ਇਹਨੂੰ ਹੁਣ। ਤੇ ਉਧਰ ਹਲ ਨਹੀਂ ਸੀ ਲੱਗੇ, ਉਧਰ ਜਿਹੜਾ ਟਰਬੋ ਵਾਲਾ ਵਲੌਗ ਪਾਇਆ ਸੀ ਗਰਮ ਵਾਲਾ, ਉਧਰ ਹਲ ਲਾਉਣੇ, ਚਾਰ ਕੁ ਗੇੜੇ ਹਲ ਲਾ ਕੇ ਤੇ ਟਰੈਕਟਰ ਉਹ ਖੜਾ ਆਪਣਾ। ਤੇ ਬਾਅਦ ਦੇ ਵਿੱਚ ਵਲੌਗ ਦੇ ਨਾਲ ਜੁੜੇ ਰਹੋ, ਸ਼ੇਅਰ ਕਰਿਓ, ਲਾਈਕ ਕਰਿਓ ਤੇ ਘੈਂਟ ਘੈਂਟ ਵਲੌਗ ਲਿਆਉਂਦੇ ਰਵਾਂਗੇ। ਸਾਡਾ ਟਰਾਂਸਫਾਰਮ ਵੀ ਬਾਈ ਚੋਰਾਂ ਤੋਂ ਡਰਦਾ ਤਾਂ ਚੜ ਗਿਆ, ਕਿੰਨਾ ਉੱਚਾ ਹੋ ਕੇ ਬੈਠਾ। ਬਹੁਤ ਤੰਗ ਕਰਦੇ ਆ, ਖਿੱਚਾਂ ਪਾਈਆਂ, ਖਿੱਚਾਂ ਲੈ ਗਏ, ਉਹ ਨਟ ਜੇ ਰਹਿ ਗਏ ਆ। ਪਨੀਰੀ ਦਾ ਵਿਊ ਤੇ ਬਾਕੀ ਆਪਣੇ ਖੇਤ ਦੀ ਛਾਂ ਵੇਖੋ ਬਾਈ, ਟਾਹਲੀਆਂ ਸ਼ਰੀਂਹ, ਇੱਕ ਵੀ ਦਰਖਤ ਆਪਾਂ ਪੱਟਿਆ ਨਹੀਂ ਇੱਥੋਂ ਤੇ ਨਾ ਹੀ ਪੱਟਾਂਗੇ ਜਿੰਨਾ ਚਿਰ ਸਾਹ ਰਹਿਣਗੇ। ਤੇ ਚੋਰਾਂ ਦੇ ਹਾਲਾਤ ਵੀ ਵਲੌਗ ਦੇ ਵਿੱਚ ਦਿਖਾਉਣੇ ਆ ਤੁਹਾਨੂੰ। ਆ ਪਨੀਰੀ ਤਾਂ ਕਿਸੇ ਦੀ ਮੋਟਰ ਤੋਂ ਪਾਲੀ ਆ, ਚਾਚੇ ਕੀ ਤੋਂ। ਤਾਰਾਂ ਇੱਥੋਂ ਲੈ ਜਾਂਦੇ ਆ ਵੱਢ ਕੇ। ਬਾਅਦ ਚ ਸਿਲਵਰ ਦੀ ਤਾਰ ਪਾਈ, ਆਹਾ ਇਹਦੇ ਗਿੱਠ ਗਿੱਠ ਦੇ ਟੋਟੇ ਕਰ ਗਿਆ ਹੋਵੇ ਜੋੜ ਵੀ ਇਹ ਕਿਉਂ ਪਾ ਲਈ। ਲੈ ਹਾਲ ਵੇਖੋ ਸਾਡੇ ਕੀ ਕੀਤੇ ਚੋਰਾਂ ਨੇ। ਇਸ ਸੀਜ਼ਨ ਮੈਂ ਆਨਾ ਵੀ ਇਸ ਸੀਜ਼ਨ ਸੀਜ਼ਨ ਬਾਹਲੀਆਂ ਨਹੀਂ ਤਾਂ ਇਹ ਚਾਰ ਕੇਬਲਾਂ ਇਹਦੀਆਂ ਲੈ ਗਏ, ਛੇ ਕੇਬਲਾਂ ਉਹ ਸਾਹਮਣੇ ਮੋਟਰ ਤੋਂ ਲੈ ਗਏ। ਦੱਸੋ ਹਜੇ ਪਨੀਰੀ ਬੀਜਣ ਤੋਂ ਪਹਿਲਾਂ ਪਹਿਲਾਂ ਦੋ ਕੁ ਪਨੀਰੀ 'ਚ ਲੈ ਗਏ ਬੀਜੀ ਤੋਂ ਤੇ ਚਾਰ ਪਹਿਲਾਂ ਲੈ ਗਏ। ਦੱਸੋ ਬੰਦਾ ਕੀ ਕਰੂਗਾ? ਬਾਹਲਾ ਜ਼ਿਆਦੇ ਹਾਲ ਮਾੜਾ ਕੀਤੇ ਪਏ ਆ ਮੋਟਰਾਂ ਦੇ। ਤੇ ਇਹਦਾ ਬੈਂਡ ਵੀ ਲੈ ਗਏ ਸੀ ਸੱਚ ਲਾ ਕੇ, ਬੈਂਡ ਵੀ ਲੈ ਗਏ ਸੀ ਲਾ ਕੇ, ਇਹਦਾ ਆਰਜੀ ਲਾਇਆ ਪੈਪ ਜਿਹਾ।
ਲਓ ਜੀ, ਅੱਜ ਦਾ ਵਲੌਗ ਆਪਣਾ। ਇੱਧਰ ਹਲ ਘੱਟ ਲੱਗੇ ਸੀਗੇ, ਦੁਬਾਰੇ ਲੱਗੇ ਆ ਵਾਹੁਣ। ਅੱਜ ਲੀਵਰ ਜਮਾ ਸਿੱਟੇ ਆ ਥੱਲੇ ਤੇ ਝੋਟਾ ਬੁੱਕਦਾ ਹੀ ਤੁਰਿਆ ਆਉਂਦਾ। ਹਲ ਤਾਂ ਵੈਸੇ ਬਹੁਤ ਲੱਗੇ ਸੀਗੇ, ਦਿਲ 'ਚ ਵਹਿਮ ਜਿਹਾ ਰਹਿ ਗਿਆ ਵੀ ਘੱਟ ਲੱਗੇ ਆ। ਇੱਕ ਸਵਾਦ ਹੀ ਬਾਹਲਾ ਆਉਂਦਾ ਜਦੋਂ ਉੱਤੇ ਬਹਿ ਜਾਈਦਾ, ਜੀ ਕਰੀਦਾ ਸਾਰੇ ਪਿੰਡ ਦੀ ਪੈਲੀ ਵਾਹ ਗਏ। ਇਹ ਸਰੂਰ ਜਿਹਾ ਚੜਦਾ ਕੱਲਾ ਗੌੜ ਜ਼ਿਲ੍ਹੇ ਤੇ ਬਹਿ ਕੇ। ਬਥੇਰੇ ਕਹਿੰਦੇ ਆ ਸਟੇਰਿੰਗ ਤੱਤਾ ਨਹੀਂ ਲੱਗਦਾ, ਨਾ ਜੀ ਨਾ। ਨਜ਼ਾਰਾ ਜਿਹੜਾ ਇਹਨੂੰ ਚਲਾਉਣ ਦਾ ਆਉਂਦਾ, ਉਹ ਨਾਟ ਗਿਆਰਾਂ ਖੜਾ ਕਰੇ ਜੀ ਨਹੀਂ ਕਰਦਾ, ਨਾਲੇ ਨਵਾਂ ਲਿਆ ਪਾਵਰ ਸਟੇਰਿੰਗ ਆ। ਪਰ ਜਿਹੜਾ ਸਰੂਰ ਇਹਨੂੰ ਚਲਾਉਣ ਦਾ ਆਉਂਦਾ, ਇਹਨੂੰ ਹੀ ਆਉਂਦਾ ਝੋਟੇ ਨੂੰ, ਦਬਦਾ ਹੀ ਨਹੀਂ। ਲੀਵਰ ਜਮਾਂ ਥੱਲੇ ਸਿੱਟੇ ਆ ਸਾਰੇ। ਦੁਬਾਰਾ ਮੈਂ ਫੇਰ ਦਿਖਾ ਦਿੰਨਾ, ਜਮਾਂ ਹੀ ਥੱਲੇ ਆ। ਉਵੇਂ ਉਵੇਂ ਹੀ ਮੋੜ ਮੁੜੀ ਜਾਂਦਾ, ਉਵੇਂ ਹੀ ਦੂਜਾ ਨਾ ਬ੍ਰੇਕ ਦੀ ਲੋੜ ਆ, ਬ੍ਰੇਕ ਨੱਪ ਵੀ ਲੈ ਭਾਵੇਂ। ਲੈ ਚੱਕਰ ਜ਼ੀਰੋ ਆਰਪੀਐਮ ਡ੍ਰੌਪ ਹੋ ਗਿਆ। ਅਜੇ ਤੇਲ ਵਧਾਉਣਾ, ਪੰਪ ਦੀ ਸੈਟਿੰਗ ਕਰਨੀ ਆ ਜੀ। ਖੁਸ਼ ਰਿਹਾ ਕਰੋ ਮੇਰੇ ਭਰਾ, ਇੱਥੋਂ ਕੁਛ ਨਹੀਂ ਲੈ ਜਾਣਾ। ਤੇ ਦੇਖੋ, ਹਲ ਵੀ ਕੋਈ ਮਾੜੇ ਮੋਟੇ ਨਹੀਂ, ਪੂਰੇ ਲਾਈ ਤੁਰਿਆ ਆਉਂਦਾ ਆ। ਨਾਲ ਗੇੜਾ ਇੱਕ ਪੱਕਾ ਰਹਿ ਗਿਆ ਸੀ। ਹਲ ਵੇਖ ਲਓ ਲੱਗੇ। ਓਕੇ ਜੀ, ਬਾਏ ਬਾਏ। ਝੋਨਾ ਲਗਾ ਰਹੇ ਆ। ਉਹ ਉੱਧਰ ਥੋੜਾ ਜਿਹਾ ਸ਼ੱਕ ਰਹਿ ਗਿਆ ਸੀ ਟੱਪੇ ਦੇ ਚ।